ਔਖੇ ਪੈਂਡੇ ਲੰਮੀਆਂ ਨੇ ਰਾਵਾਂ ਇਸ਼ਕ ਦੀਆਂ, ਦਰਦ ਜਿਗਰ ਸਖਤ ਸਜ਼ਾਵਾਂ ਇਸ਼ਕ ਦੀਆਂ। ਚੌਦਾਂ ਤਬਕਾਂ।
क्या बात है भाई।
ਅੱਲਾਹੂ ਹੂ ਹੂ ਹੂ। ਮੈਂ ਸਿੰਗਰ ਨਹੀਂ ਹੈਗਾ ਜੀ, ਐਕਟਰ ਹਾਂ। We are just acting. We are just acting actually. ਹਾਂ। ਹੋ ਔਖੇ ਪੈਂਡੇ ਲੰਮੀਆਂ ਨੇ ਰਾਵਾਂ ਇਸ਼ਕ ਦੀਆਂ, ਦਰਦ ਜਿਗਰ ਸਖਤ ਸਜ਼ਾਵਾਂ ਇਸ਼ਕ ਦੀਆਂ। ਚੌਦਾਂ ਤਬਕਾਂ ਅੰਦਰ ਅਥਾਵਾਂ ਇਸ਼ਕ ਦੀਆਂ, ਔਖੇ ਪੈਂਡੇ ਲੰਮੀਆਂ ਨੇ ਰਾਵਾਂ ਇਸ਼ਕ ਦੀਆਂ। ਓਏ ਅੱਲਾ ਹੂ।
क्या बात है भाई।
ਅੱਲਾਹੂ ਹੂ ਹੂ ਹੂ। ਅੱਲਾਹੂ ਅੱਲਾਹੂ ਅੱਲਾਹ ਅੱਲਾਹੂ ਅੱਲਾਹ ਅੱਲਾਹੂ ਅੱਲਾਹੂ ਅੱਲਾਹ ਅੱਲਾਹੂ ਅੱਲਾਹ। ਹਰ ਹਰ ਦਿਲ, ਹਰ ਹਰ ਦਿਲ, ਹਰ ਥਾਂ ਵਿੱਚ ਇਸ਼ਕ ਸਮਾਇਆ ਏ, ਅਰਸ਼ ਫਰਸ਼ ਤੇ ਇਸ਼ਕ ਨੇ ਕਦਮ ਟਿਕਾਇਆ ਏ। ਹਰ ਹਰ ਦਿਲ, ਹਰ ਥਾਂ ਵਿੱਚ ਇਸ਼ਕ ਸਮਾਇਆ ਏ, ਅਰਸ਼ ਫਰਸ਼ ਤੇ ਇਸ਼ਕ ਨੇ ਕਦਮ ਟਿਕਾਇਆ ਏ। ਹੋ ਬੁੱਲੇ ਵਾਂਗ, ਬੁੱਲੇ ਵਾਂਗ ਸਾਡੀ ਮਾਂ ਰਣਜੀਤ ਵਾਂਗ, ਹੋ ਬੁੱਲੇ ਵਾਂਗ ਸਾਡੀ ਮਾਂ ਰਣਜੀਤ ਵਾਂਗ ਨਚਾਵਣ ਤਾਰਾਂ ਇਸ਼ਕ ਦੀਆਂ। ਔਖੇ ਪੈਂਡੇ ਲੰਮੀਆਂ ਨੇ ਰਾਵਾਂ ਇਸ਼ਕ ਦੀਆਂ। ਓਏ ਅੱਲਾ ਹੂ।
ਅੱਲਾਹੂ ਹੂ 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 ਆਏ, ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ। ਆ ਜਾ ਯਾਰ ਦੇ ਦੀਦਾਰ, ਸੋਹਣਾ ਯਾਰ ਦੇ ਦੀਦਾਰ, ਆ ਜਾ ਯਾਰ, ਆ ਜਾ।
ਬੰਦ ਹੋਈ ਹੈ, ਬੰਦ ਹੋਈ ਹੈ।
ਜਦੋਂ ਮੈਂ ਇਹਨੂੰ ਵੇਖਿਆ ਸੀ ਨਾ, ਜਦੋਂ ਉਦੋਂ ਇਹ ਹੈ ਅ, ਮਾਂ ਜੀ, ਇਹਨਾਂ ਸ਼ਰਮਾਉਂਦੀ ਬਹੁਤ ਸੋਹਣਾ ਸੀ ਉਦੋਂ।
ਦੱਸੋ ਕਿਹੜਾ ਗਾਣਾ ਲਾਣਾ? ਹੁਣ ਕੀ ਕਰਨ ਲੱਗੇ? ਹੁਣ ਤਾਂ ਰੋਟੀ ਖਾਣ ਲੱਗੇ।
ਮਾਤਾ ਜੀ, ਇਹਨਾਂ ਸ਼ਰਮਾਉਂਦੀ ਬਹੁਤ ਸੋਹਣਾ ਸੀ ਉਦੋਂ। ਨਹੀਂ, ਹੁਣ ਹੁਣ ਸ਼ਰਮਾਉਣਾ ਘੱਟ ਕਰਤਾ ਇਹਨੇ, ਗੁੱਸਾ ਕਰਨਾ ਜ਼ਿਆਦਾ ਸ਼ੁਰੂ ਕਰ, ਹੁਣ ਡਰਾਉਣਾ ਸ਼ੁਰੂ ਕਰ। ਤੇ ਉਦੋਂ ਮੈਂ ਇਹਨੂੰ ਨਾ, ਜਦੋਂ ਮੈਂ ਇਹ ਮੇਰੇ ਨਾਲ ਇਹਨੇ ਗੱਲਬਾਤ ਕੀਤੀ ਤੇ ਮੈਂ ਇਹਨੂੰ ਅਹ, ਗੀਤ ਸੁਣਾਇਆ ਰਣਜੀਤ ਬਾਵੇ ਦਾ ਉਦੋਂ, ਹਨਾ? ਉਹ ਬਾਵੇ ਵਾਲਾ ਗੀਤ ਨਾ, ਉਦੋਂ ਮੈਂ ਖਿੱਦੋ ਖੁੰਡੀ ਫਿਲਮ ਕਰ ਰਿਹਾ ਸੀ, ਫਿਲਮ ਫਲੋਪ ਹੋ ਗਈ ਉਹ, ਪਰ ਮੇਰਾ ਐਕਟ ਬਹੁਤ ਕਮਾਲ ਦਾ ਸੀ ਉਹਦੇ 'ਚ। ਤੁਸੀਂ ਵੀ ਨਹੀਂ ਦੇਖੀ ਹੋਣੀ, ਹਨਾ?
ਕੰਗ੍ਰੈਚੁਲੇਸ਼ਨਸ।
ਯੈਸ, ਫਿਲਮਾਂ ਫਲੋਪ ਹੁੰਦੀਆਂ ਰਹਿੰਦੀਆਂ ਨੇ ਅਕਸਰ ਅਕਸਰ
ਨਹੀਂ ਨਹੀਂ, ਉਸਕੇ ਨਹੀਂ।
ਹੈ ਨਾ? ਅਹ ਉਹਨਾਂ ਦੀ ਕੰਟੈਂਟ ਹੈਡ ਆ, ਤੁਸੀਂ ਅੱਜ ਵੀ ਵੈਬਸਾਈਟ ਤੇ ਦੇਖ ਸਕਦੇ ਹੋ। ਪਹਿਲਾਂ ਮੈਂ ਸਰਕਾਰੀ ਨੌਕਰੀ ਬੋਲਿਆ, ਸਰਕਾਰੀ ਵਾਲਾ ਹਿਸਾਬ ਹੀ ਹੈ।
ਅਰੇ ਇਧਰ।
ਨਹੀਂ, ਉਹ ਗਾਣਾ ਦੁਬਾਰਾ ਤੇ ਪਤਾ ਹੀ ਹੈ।
ਉਦੋਂ ਮੇਰੇ ਗਾਣੇ ਜਿੰਨੇ ਵੀ ਹੋਏ ਨਾ, ਇਹਦੇ ਕਰਕੇ ਹੋਏ, ਪਰ ਫਲੋਪ ਹੋ ਗਏ। ਮੈਂ ਐਕਟਰ ਸੀ ਨਾ, ਮੈਂ ਅੱਜ ਵੀ ਕਹਿੰਦਾ, ਅੱਜ ਦਾ ਜਸਟ ਪਰਫਾਰਮਰ ਹੋਰ ਗੱਲ ਹੈ। ਤੁਸੀਂ ਤੁਸੀਂ ਤੁਹਾਡੀ।